ਭਾਈ ਸਾਹਿਬ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ ਤੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਪਹੁੰਚੇ ਹੋ ਤੇ ਕਿੱਦਾਂ ਦੇ ਹਾਲਾਤ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸਾਹਿਬ ਸਿੰਘ ਢੇਸੀ, ਮੈਂ UK ਤੋਂ ਆਇਆ ਹੋਇਆ। ਸਰਦਾਰ ਤਨਮਨਜੀਤ ਸਿੰਘ ਢੇਸੀ ਅਤੇ ਜਸਪਾਲ ਸਿੰਘ ਢੇਸੀ ਹੋਣਾਂ ਦੇ ਘਰੋਂ। MP ਸਾਹਿਬ ਹੋਣਾਂ ਨੇ ਹੁਕਮ ਲਾਇਆ ਕਿ ਇੱਥੇ ਪੰਜਾਬ ਆਉਣ ਦਾ ਜੇ ਸਬੱਬ ਬਣਿਆ ਤੇ ਜ਼ਰੂਰ ਆਪਣੇ ਭੈਣ ਭਰਾਵਾਂ ਦੀ ਜਾ ਕੇ ਉੱਥੇ ਮਦਦ ਕਰੋ, ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਦੀ ਪੀੜਾ ਦੇਖ ਕੇ ਸਾਨੂੰ ਬਾਹਰ ਬੈਠਿਆਂ ਨੂੰ ਵੀ ਬੜਾ ਦੁੱਖ ਹੁੰਦਾ। ਜਦੋਂ ਦੇਖਿਆ ਕਿ ਖਾਸ ਕਰ ਜਿਹੜੇ ਦਰਿਆਵਾਂ ਦੇ ਨਜ਼ਦੀਕ ਇੱਥੇ ਰਹਿੰਦੇ ਆ ਤੇ ਬਹੁਤ ਗਰੀਬ ਪਰਿਵਾਰਾਂ ਦੇ ਉਹ, ਜਿਨ੍ਹਾਂ ਦੀ ਖੇਤੀਬਾੜੀ ਦਾ ਕਿੰਨਾ ਨੁਕਸਾਨ ਹੋਇਆ, ਪਸ਼ੂਆਂ ਦਾ ਵੀ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ। ਸੋ ਉਹਨਾਂ ਦੀ ਮਦਦ ਕਰਨ ਲਈ ਜਿੰਨੀ ਵੀ ਤਿਲ ਫੁੱਲ ਮਾਲੀ ਸਹਾਇਤਾ ਆਪਾਂ ਕਰ ਸਕਦੇ ਹਾਂ, ਉਹ ਕਰ ਰਹੇ ਹਾਂ। ਹੋਰ ਭੈਣਾਂ ਭਰਾਵਾਂ ਦਾ ਇੱਥੇ ਬਹੁਤ ਦੇਖ ਕੇ ਪ੍ਰੇਰਨਾ ਮਿਲੀ ਕਿ ਜਿਨ੍ਹਾਂ ਨੇ ਹੋਰ ਕਈ ਤਰੀਕਿਆਂ ਨਾਲ ਸਹਾਇਤਾ ਕੀਤੀ, ਭਾਵੇਂ ਉਹ ਰਾਸ਼ਨ ਪਾਣੀ ਜਾਂ ਹੋਰ ਕਿੱਟਾਂ ਦੇ ਕੇ ਜਾਂ ਜੋ ਵੀ ਬਾਂਹ ਫੜ ਸਕਦੇ ਆ, ਹੌਸਲਾ ਦੇ ਸਕਦੇ ਆ, ਉਸ ਹਿਸਾਬ ਨਾਲ ਸਹਾਇਤਾ ਕਰਨ ਦੀ ਕੋਸ਼ਿਸ਼
ਲੋਕਾਂ ਨੂੰ ਮਿਲੇ ਹੋ ਤਾਂ ਲੋਕਾਂ ਨੇ ਕਿਸ ਤਰ੍ਹਾਂ ਦਾ ਦਰਦ ਜਿਹੜਾ ਉਹ ਬਿਆਨ ਕੀਤਾ?
ਲੋਕਾਂ ਨੇ ਆਪਣੀ ਪਰੇਸ਼ਾਨੀਆਂ ਦੱਸੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਪਿਛਲੇ ਮਹੀਨੇ ਦੌਰਾਨ ਸਹਾਰਿਆ, ਉਹਨਾਂ ਦੇ ਘਰਾਂ ਦਾ, ਫਸਲਾਂ ਦਾ ਜੋ ਨੁਕਸਾਨ ਹੋਇਆ, ਪਸ਼ੂਆਂ ਦਾ, ਕਿਸ ਤਰ੍ਹਾਂ ਪਸ਼ੂਆਂ ਨੂੰ ਬਚਾਉਣ ਲਈ ਦੂਰ ਦੂਰ ਤੱਕ ਰਹਿੰਦੇ ਰਹੇ ਉਹ, ਸ਼ਮਸ਼ਾਨ ਘਾਟਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਜਿੱਥੇ ਵੀ ਉਹ ਜਾ ਸਕਦੇ ਸੀ। ਤੇ ਆਪ ਦੇਖ ਕੇ ਵੀ ਬੜਾ ਦੁੱਖ ਹੋ ਰਿਹਾ ਜਿੰਨਾ ਵੀ ਨੁਕਸਾਨ ਇੱਥੇ ਹੋਇਆ ਘਰਾਂ ਦਾ ਤੇ ਜ਼ਮੀਨਾਂ ਦਾ। ਤੇ ਬਾਹਰ ਬੈਠਿਆਂ ਸਾਡੇ ਭੈਣ ਭਰਾਵਾਂ ਨੂੰ, ਉਹਨਾਂ ਨੂੰ ਵੀ ਬੜਾ ਦੁੱਖ ਲੱਗਿਆ ਤੇ ਉਹਨਾਂ ਨੇ ਵੀ ਬੇਨਤੀ ਕੀਤੀ ਜਦੋਂ ਪਤਾ ਲੱਗਿਆ ਕਿ ਇੱਥੇ ਆ ਰਹੇ ਹਾਂ ਕਿ ਸਾਡੇ ਵੱਲੋਂ ਵੀ ਕੋਈ 50 ਘਰ, ਕੋਈ 100 ਘਰ, ਕੋਈ 13 ਘਰ, ਜਿੰਨਾ ਵੀ ਕਰ ਸਕਦਾ ਉਹਨਾਂ ਨੂੰ ਆਪਣੇ ਸਾਡੇ ਵਾਂਗੂ ਮਦਦ ਕਰਨ ਲਈ ਬੇਨਤੀ ਕੀਤੀ।
ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈ?
ਸੋ ਸਾਡੇ ਵੱਲੋਂ ਅੱਜ ਸਿਰਫ ਮਾਲੀ ਸਹਾਇਤਾ ਹੀ ਕੀਤੀ ਜਾ ਰਹੀ ਹੈ। ਇੱਥੇ ਜਥੇਬੰਦੀਆਂ ਨਾਲ ਪਤਾ ਕੀਤਾ, NGOs ਨਾਲ, ਜੋ ਚੈਰਿਟੀਜ਼ ਆ, ਉਹ ਬਹੁਤ ਬਹੁਤ ਕੰਮ ਕਰ ਰਹੇ ਆ। ਤੇ ਅੱਗੇ ਤੋਂ ਵੀ ਜਿਹੜੀ ਖੇਤੀਬਾੜੀ ਦੇ ਵਿੱਚ ਵੀ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਲਈ ਉਹ ਵੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਅੱਜ ਜਿਨ੍ਹਾਂ ਦਾ ਰੁਜ਼ਗਾਰ ਖਤਮ ਹੋ ਗਿਆ ਜਾਂ ਬਹੁਤ ਨੁਕਸਾਨ ਹੋਇਆ, ਉਹਨਾਂ ਨੂੰ ਬਸ ਮਾਲੀ ਸਹਾਇਤਾ ਕਰਨ ਲਈ ਆ ਰਹੇ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਨਜ਼ਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਰਾਏਪੁਰ, ਮੈਂਬਰ ਐਗਜ਼ੈਕਟਿਵ ਕਮੇਟੀ, ਹਲਕਾ ਆਦਮਪੁਰ ਜਲੰਧਰ, ਤੇ ਮੈਂ ਉੱਥੋਂ ਆਇਆ ਤੇ ਇਹ ਮੇਰੇ ਨਾਲ ਮੇਰੇ ਵੱਡੇ ਜਿਹੜੇ ਭਰਾ ਆ ਜਸਪਾਲ ਸਿੰਘ ਢੇਸੀ ਤੇ ਉਹਨਾਂ ਦਾ ਬੇਟਾ ਜਿਹੜੇ ਤਨਮਨਜੀਤ ਸਿੰਘ ਢੇਸੀ MP ਆ, ਜਿਹੜਾ ਤੀਜੀ ਵਾਰੀ ਬਣਿਆ, ਡਿਫੈਂਸ ਕਮੇਟੀ ਦਾ ਚੇਅਰਮੈਨ ਵੀ ਆ ਇੰਗਲੈਂਡ ਦਾ। ਉਹ ਥੋੜ੍ਹੇ ਦਿਨ ਪਹਿਲਾਂ ਇੱਥੋਂ ਹੋ ਕੇ ਗਿਆ ਸੀ। ਉਹਨੇ ਹਾਲਾਤ ਦਾ ਜਦੋਂ ਪਤਾ ਲੱਗਾ, ਦੇਖ ਕੇ ਵੀ ਗਿਆ ਸੀ, ਤਾਂ ਇਹ ਛੋਟਾ ਭਰਾ ਵੀ ਤੇ ਬਾਕੀ ਸਾਰੇ ਬਾਹਰੋਂ ਜਿੱਥੇ ਆਏ ਆ ਤੇ ਅਸੀਂ ਪਹਿਲਾਂ ਦੇਖ ਕੇ ਗਏ ਸੀ। ਹੁਣ ਮੌਕੇ ਤੇ ਅਸੀਂ ਵੱਧ ਤੋਂ ਵੱਧ ਕਰਕੇ ਜਿੱਦਾਂ ਦਾ ਮੌਕੇ ਤੇ ਜਾਂਦੇ ਆ ਤੇ ਜਿੱਥੇ ਘਰਾਂ ਦੇ ਨੁਕਸਾਨ ਹੋਏ ਆ, ਉਹਨਾਂ ਨੂੰ ਜੇ ਕੋਈ ਜਿੰਨਾ ਅਸੀਂ, ਚਲੋ ਇੱਦਾਂ ਨਹੀਂ ਹਰੇਕ ਨੂੰ ਕਹਿੰਦੇ ਪਏ ਆ, ਅਸੀਂ ਇੰਨਾ ਇੰਨਾ ਕਰਦੇ ਆ, ਤੇ ਜੇ ਕਿਸੇ ਦੀ ਲੋੜ ਮੁਤਾਬਕ ਦੇਖਿਆ 20,000 ਆ, 30,000 ਆ, 50,000 ਆ, ਵੀ ਉਹ ਮੌਕੇ ਤੇ ਹੀ ਜਿਹੜੇ ਸਾਡੇ ਮੌਕਾ ਦੇਖਦੇ ਆ, ਉਹ ਪਹਿਲੀ ਕਿਸ਼ਤ ਉਹ ਦੇਈ ਜਾਂਦੇ ਆ। ਫਿਰ ਉਹਨਾਂ ਦਾ ਜਦੋਂ ਮਨ ਬਣੂਗਾ, ਕੋਈ ਖਾਦ ਲਈ, ਜੇ ਗ੍ਰੰਥੀ ਸਿੰਘ ਮਿਲ ਗਏ ਸੀ, ਉਹਨਾਂ ਲਈ ਕੀਤਾ, ਸਾਰਿਆਂ ਲਈ। ਜੇ ਸਕੂਲ ਵਾਲਿਆਂ ਨੇ ਕਹਿ ਤਾ ਭਈ ਅਸੀਂ ਉਹਨਾਂ ਦਾ ਵੀ ਮੰਗਾਂ ਨੋਟ ਕਰ ਲਈਆਂ, ਕੰਪਿਊਟਰਾਂ ਦਾ, ਕਿਸੇ ਨੂੰ ਸਾਈਕਲ ਹੀ ਚਾਹੀਦੀ ਸੀਗੀ, ਦੂਸਰੀ ਵੀਲ ਚੇਅਰ, ਉਹਦਾ ਵੀ ਮੌਕੇ ਤੇ ਨਵੀਂ ਦਾ ਕਰ ਦਿੱਤੇ ਆਰਡਰ। ਇੱਦਾਂ ਜਿਹੜਾ ਵੀ ਮੌਕੇ ਤੇ ਕੋਈ ਸਾਨੂੰ ਲੱਗਦਾ ਠੀਕ ਆ ਭਈ ਹੋਵੇ, ਕਿਉਂ ਆਪਾਂ ਇਹ ਭਰਪਾਈ ਤਾਂ ਕਰ ਹੀ ਨਹੀਂ ਸਕਦੇ। ਜੀ, ਜੀ। ਇਹਨਾਂ ਦਾ ਥੋੜ੍ਹਾ ਬਾਹਲਾ ਹਿੱਸਾ ਵੀ ਚੱਲ ਜਾਵੇ। ਤੇ ਸਾਨੂੰ ਬਾਹਰੋਂ ਟੈਲੀਫੋਨ ਆਏ, ਸਰ ਕੇਵਲ ਸਿੰਘ ਸਿਆਣ ਆ, ਫੋਰਮ ਵਰਕ UK ਤੋਂ, ਜਗਦੇਵ ਸਿੰਘ ਸਰਨ ਆ, ਨੋਰਚ ਤੋਂ ਆ, UK ਤੋਂ, ਤੇ ਇੱਦਾਂ ਹੀ ਸਾਡੇ ਗੁਰਬਖਸ਼ ਸਿੰਘ ਆ ਕੈਨੇਡਾ ਤੋਂ, ਦਰਸ਼ਵੀਰ ਸਿੰਘ, ਭੁਪਿੰਦਰ ਸਿੰਘ ਮੈਨੇਜਰ ਸਾਹਿਬ ਆ, ਇਹ ਹੋਰ ਵੀ ਸਾਰੇ ਜਿੱਦਾਂ ਸਾਨੂੰ ਕਹੀ ਜਾਂਦੇ ਆ, ਨਿਸ਼ਾਨਜੀਤ ਸਿੰਘ ਆ, UK ਤੋਂ ਆਇਆ, ਸਾਡੇ ਨਾਲ ਹੀ ਰਿਸ਼ਤੇਦਾਰ ਆ। ਤੇ ਸਾਰੇ ਅਸੀਂ ਰਲ ਕੇ ਅਸੀਂ ਚਾਹਾਂਗੇ ਵੀ ਤਿਲ ਫੁੱਲ ਕੁਛ ਪਾ ਸਕੀਏ। ਜਿੱਥੇ ਸ਼੍ਰੋਮਣੀ ਕਮੇਟੀ ਨੇ 20 ਕਰੋੜ ਕਰਨਾ, ਅਸੀਂ ਆਪਣੇ ਤੌਰ ਤੇ ਪਰਿਵਾਰ ਵੱਲੋਂ, ਆਪਣੇ ਰਿਸ਼ਤੇਦਾਰਾਂ ਵੱਲੋਂ, ਲਾਗੇ ਵਾਲਿਆਂ ਵੱਲੋਂ ਅਸੀਂ ਚਾਹੁੰਦੇ ਹਾਂ ਵੀ ਮੌਕੇ ਤੇ ਜਾ ਕੇ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਤੁਹਾਡੀ ਸੇਵਾ ਜਿਹੜੀ ਆ ਉਹ ਸਹੀ ਥਾਈਂ ਜਾਂਦੀ ਆ, ਕਿਉਂਕਿ ਅਸੀਂ ਮੌਕਾ ਦੇਖਿਆ ਵੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਇੱਥੇ। ਇਹਨਾਂ ਨੂੰ ਸਾਲ 6 ਮਹੀਨੇ ਅਜੇ ਇੱਦਾਂ ਦੇ ਕੰਮ 'ਚ ਸਾਰੇ ਲੱਗਣੇ ਆ। ਤੇ ਅਸੀਂ ਚਾਹਾਂਗੇ ਸਾਰੇ ਵੀਰਾਂ ਨੂੰ, NRI ਵੀਰਾਂ ਨੂੰ ਵੀ, ਇੱਥੇ ਵੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ ਕਿ ਇੱਦਾਂ ਦੇ ਜਿੱਥੇ ਆਪਾਂ ਪੰਜਾਬੀ ਸਾਰੀ ਦੁਨੀਆ 'ਚ ਬਾਕੀਆਂ ਦੇ ਨਾਲ ਖੜ੍ਹਦੇ ਆ, ਆਪਣੇ ਵੀਰਾਂ ਤੇ ਭੈਣਾਂ ਤੇ ਜੇ ਅੱਜ ਆਫਤ ਆਈ ਆ ਕੁਦਰਤੀ, ਆਪਾਂ ਜਿਹੜਾ ਯੋਗਦਾਨ ਪਾ ਸਕੀਏ, ਲਈ ਆਪਾਂ ਨੂੰ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।